ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀਰ Resham Gianeala। ਤੇ ਦੇਖੋ ਬਾਈ ਹਨਾ, ਪਿਆਰ ਦੀ ਗੱਲ ਹੈ, ਅਸੀਂ ਗਏ ਸੀ ਪਿੰਡ ਹਰਿਆਣਾ। ਬਾਈ ਕਿਹੜਾ ਪਿੰਡ ਲੱਗਦਾ ਇਹ ਨਾਲ ਨਾਲ? ਅਲੀਕੇ, ਅਲੀਕੇ ਪਿੰਡ ਗਏ ਸੀ ਬਾਈ, ਲੰਘੇ ਜਾਂਦੇ ਸੀਗੇ ਤੇ ਆਹ ਬਾਈ ਸਾਡੇ ਭਰਾ ਨੇ ਬਾਈ, ਆਹ ਇੱਕ ਸਾਡਾ ਭਰਾ ਸਿਆਲ ਆ ਵੀ ਨੰਬਰਦਾਰ ਸਾਹਿਬ ਖੜੇ ਨੇ, ਭੀਮਾ ਪਿੰਡ ਆ ਬਾਈ ਹਨਾ। ਤੇ ਬਾਈ ਬਾਹਲਾ ਪਿਆਰ ਮਿਲਿਆ ਬਾਈ, ਜਮਾਂ ਵਿਆਹ ਨਾਲੋਂ ਵੀ ਵੱਧ ਚਾਅ ਚੜ੍ਹ ਗਿਆ, ਠੀਕ ਹੈ, ਜਦੋਂ ਸਾਡੇ ਭਰਾ ਮਿਲੇ। ਤੇ ਬਾਈ ਬਹੁਤ ਵਧੀਆ ਬਾਈ, ਆਪਾਂ ਕਹਿੰਦੇ ਵੀ ਐਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ ਬਾਈ ਹਨਾ। ਫੇਸਬੁੱਕ ਤੇ YouTube ਤੇ ਬਾਈ ਬਹੁਤ ਪਿਆਰ ਦਿੰਦੇ ਹੋ ਤੇ ਅੱਜ ਸਾਡੇ ਭਰਾ ਮਿਲ ਗਏ ਬਾਈ, ਸਾਨੂੰ ਬਹੁਤ ਖੁਸ਼ੀ ਹੋਈ ਹੈ ਬਾਈ। ਬਾਈ ਨੰਬਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਕਹਿ ਦਿਓ ਵੀਰਾਂ ਨੂੰ।
ਬਾਈ ਜੀ, ਅੱਜ ਤੁਸੀਂ ਅਚਾਨਕ ਹੀ ਅਸੀਂ ਤਾਂ ਆਏ ਸੀ, ਤੁਸੀਂ ਸਾਨੂੰ ਮਿਲੇ।
ਹਾਂਜੀ,
ਅਸੀਂ ਦੂਰੋਂ ਤੁਹਾਨੂੰ ਰੋਡ ਤੇ ਦੇਖਿਆ ਵੀ ਬਾਈ Resham Giana ਜੀ ਖੜੇ ਆ।
ਠੀਕ ਹੈ ਜੀ,
ਠੀਕ ਹੈ, ਅਸੀਂ ਤੁਹਾਨੂੰ YouTube ਤੇ Facebook ਤੇ ਬੜੇ ਚਿਰ ਤੋਂ ਦੇਖਦੇ ਹਾਂ, ਬੜਾ ਤੁਹਾਡਾ ਵਧੀਆ ਵੀਡੀਓ ਸਾਨੂੰ ਲੱਗਦੀਆਂ ਜਿਹੜਾ ਕਿ ਸੱਭਿਆਚਾਰ ਦੇ ਵਿੱਚ ਪਰਿਵਾਰ ਦੇ ਵਿੱਚ ਦੇਖਣ ਵਾਲੀਆਂ ਵੀਡੀਓ ਆ।
ਓਕੇ ਬਾਈ ਜੀ, ਓਕੇ ਓਕੇ। ਹਾਂਜੀ ਹਾਂਜੀ ਹਾਂਜੀ,
ਆਮ ਵੀਡੀਓ ਤਾਂ ਕਈ ਵਾਰੀ ਬਣਾਉਂਦਾ ਅਗਲਾ, ਉਹ ਪਰਿਵਾਰ 'ਚ ਦੇਖਣ ਵਾਲੀ ਨਹੀਂ ਹੁੰਦੀ। ਜਿਹੜੀ ਤੁਹਾਡੀ ਵੀਡੀਓ ਆ, ਸਾਰਾ ਪਰਿਵਾਰ ਦੇਖਦਾ ਜੀ, ਬੁੜੀਆਂ ਵੀ ਹੁੰਦੀਆਂ ਜਿਹੜਾ ਕਿ ਕੁਛ ਗੱਲਾਂ ਇਹੋ ਜਿਹੀਆਂ ਵੀ ਮਿਲਦੀਆਂ ਪਰਿਵਾਰ ਨੂੰ ਸਿੱਖਣ ਵਾਸਤੇ ਉਹ ਮਿਲੀਆਂ ਲੱਗਦੀਆਂ।
ਨਹੀਂ ਦੇਖਣ ਵਾਲਾ ਹੁੰਦਾ ਜੀ, ਹਾਂ ਬਿਲਕੁਲ ਬਿਲਕੁਲ, ਸਿੱਖਣ ਵਾਲੀਆਂ ਮਿਲਦੀਆਂ। ਹਾਂਜੀ ਹਾਂਜੀ,
ਅੱਜ ਬੜਾ ਖੁਸ਼ੀ ਦਾ ਦਿਨ ਆ ਵੀ ਤੁਸੀਂ ਸਾਨੂੰ ਮਿਲ ਗਏ।
ਬਿਲਕੁਲ ਬਾਈ, ਚੜ੍ਹਦੀ ਕਲਾ।
ਇਹ ਬਾਈ ਜੀ ਸੀਤਲਾ ਸਾਡੇ ਮੈਂਬਰ ਸਾਹਿਬ ਨੇ, ਇਹ ਬਾਈ ਜੀ ਨੇ ਤੇ ਆਪਣੇ ਇਹ ਬਾਈ ਜੀ ਨੇ, ਮੈਂ ਨੰਬਰਦਾਰ ਨਿਰਮਲ ਸਿੰਘ ਭੀਮਾ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਜੀ।
ਹਾਂ ਹਾਂ ਹਾਂ, ਓਕੇ ਬਾਈ।
ਪਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਦੁੱਗਣੀ ਚੌਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਮੈਨੂੰ ਵੀ ਨਾ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਤੁਹਾਡੇ ਵਰਗੇ ਭਰਾ ਮਿਲਦੇ ਆ ਮੈਨੂੰ, ਰਸਤਿਆਂ 'ਚ ਰੋਕਦੇ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਜਿੰਨੀ ਵੀ ਕਹਦੇ ਉਨੀ ਖੁਸ਼ੀ ਹੁੰਦੀ ਹੈ। ਠੀਕ ਹੈ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।